ਸ੍ਰੀ ਗੁਰੂ ਅਰਜਨ ਦੇਵ ਸਰਕਾਰੀ ਕੰਨਿਆ secondary smart school Tarn Taran middle wing ਵਿੱਚ ਜਿਹੜਾ ਬੱਚਿਆਂ ਨੂੰ ਬੈਗ ਵੰਡੇ ਗਏ ਨੇ।
ਅਨਕੰਡੀਸ਼ਨਲ ਸੇਵਾਵਾਂ ਚੱਲਦੀਆਂ ਰਹਿੰਦੀਆਂ ਨੇ ਤੇ ਸਾਡੇ ਵੀਰ ਨੇ ਕਿਹਾ ਕਿ ਤਰਨਤਾਰਨ ਇੱਕ ਸਕੂਲ ਆ, ਉੱਥੇ ਢਾਈ ਸੌ ਬੱਚਿਆਂ ਨੂੰ ਬੈਗ ਚਾਹੀਦੇ ਨੇ ਤੇ ਲੋੜਵੰਦ ਬੱਚੇ ਨੇ। ਪਰ ਮੈਂ ਇੱਕ ਗੱਲ ਕਹਾਂ, ਇੰਨੇ ਇੰਟੈਲੀਜੈਂਟ ਬੱਚੇ ਤਰਨਤਾਰਨ ਦੀ ਧਰਤੀ ਤੇ ਪੜ੍ਹਾਈ ਕਰਾਈ ਜਾ ਰਹੀ ਹੈ, ਇਹ ਦੇਖ ਕੇ ਇੰਨਾ ਅੱਛਾ ਲੱਗਾ ਕਿ ਨਹੀਂ ਤੇ ਸਾਰੇ ਫੋਰ ਗ੍ਰਾਂਟਡ ਹੀ ਲੈਂਦੇ ਸਰਕਾਰੀ ਸਕੂਲਾਂ ਨੂੰ, ਕੋਈ ਲੋੜ ਨਹੀਂ, ਚਲੋ ਬੱਚੇ ਆਏ ਨਹੀਂ ਆਏ। ਦੋ ਹਜ਼ਾਰ ਬੱਚਾ ਸਕੂਲ ਦੇ ਵਿੱਚ ਹੈ ਔਰ hats off to school administration, school management ਜਿਨ੍ਹਾਂ ਨੇ ਕੀਤਾ। ਅਸੀਂ ਕੁਝ ਵੀ ਨਹੀਂ ਕੀਤਾ, ਰੋਜ਼ ਇਹਨਾਂ ਨੂੰ ਮਿਲਦੇ, ਅਸੀਂ ਸਿਰਫ ਥੋੜ੍ਹੇ ਜਿਹੇ ਦੋ ਢਾਈ ਸੌ ਬੱਚਿਆਂ ਨੂੰ ਬੈਗ ਦਿੱਤੇ, ਸਟੇਸ਼ਨਰੀ ਦਿੱਤੀ, ਹੌਸਲਾ ਦਿੱਤਾ, ਪਰਸਨੈਲਿਟੀ ਡਿਵੈਲਪਮੈਂਟ ਕਰਾਈ, ਉਹਨਾਂ ਨਾਲ ਪਿਆਰ ਮੁਹੱਬਤ ਕੀਤਾ, ਗੱਲਾਂ ਕੀਤੀਆਂ। ਅਸੀਂ ਲੋੜਵੰਦ ਕੁਝ ਲੋਕ ਹੁਣ ਉਹਨਾਂ ਦੇ ਘਰ ਬਣਾਉਂਦੇ ਹਾਂ। ਹੁਣ ਤੱਕ ਬਾਹਠ ਘਰ ਬਣਾ ਚੁੱਕੇ ਹਾਂ, ਤਰਨ ਤਾਰਨ ਇਕੱਲੇ 'ਚ ਪੰਦਰਾਂ ਘਰ ਬਣਾ ਚੁੱਕੇ ਹਾਂ। ਹਰ ਮਹੀਨੇ ਪੰਤਾਲੀ ਵਿਡੋਜ਼ ਨੂੰ ਸਤਾਰਾਂ ਸੌ ਰੁਪਏ ਦਾ ਇੱਕ ਬੈਗ ਹੁੰਦਾ, ਗਰੋਸਰੀ ਜਾਂਦੀ ਹੈ। ਤੀਹ, ਹੁਣ ਤੀਹ ਹੋ ਗਏ ਨੇ ਐਤਕੀ ਮਹੀਨੇ, ਇੱਕ ਬਜ਼ੁਰਗ ਵੱਧ ਗਏ ਨੇ। ਉਹ ਬਜ਼ੁਰਗ ਜਿਨ੍ਹਾਂ ਨੂੰ ਉਹਨਾਂ ਦੇ ਘਰਦਿਆਂ ਨੇ ਛੱਡਿਆ ਹੋਇਆ, ਉਹਨਾਂ ਨੂੰ ਪੱਚੀ ਸੌ ਰੁਪਏ ਮਹੀਨਾ ਪੈਨਸ਼ਨ ਜਾਂਦੀ ਹੈ। ਉਸ ਤੋਂ ਇਲਾਵਾ ਟਰੀਟਮੈਂਟ ਦਾ ਤੇ ਸਾਨੂੰ ਪਤਾ ਨਹੀਂ, ਇਸ ਟਾਈਮ ਵੀ ਤਕਰੀਬਨ ਗੁਰੂ ਸਾਹਿਬ ਦਸ ਤੋਂ ਪੰਦਰਾਂ ਪੇਸ਼ੈਂਟਸ ਦਾ ਇਲਾਜ ਕਰਾ ਰਹੇ ਆ। ਔਰ ਇਹ ਕੁਝ ਵੀ ਨਹੀਂ ਜੇ, ਕੋਈ ਗਵਰਨਮੈਂਟ ਹੈਲਪ ਨਹੀਂ ਹੈ, ਇਹ ਸਭ ਹੈ ਜਿਹੜੇ ਤੁਹਾਨੂੰ ਯੋਧੇ ਖੜੇ ਨਜ਼ਰ ਆ ਰਹੇ ਨੇ। ਹਰ ਬੰਦਾ ਦਸਵੰਧ ਕਰਦਾ, ਕਿਰਤ ਕਰੋ ਨਾਮ ਜਪੋ, ਇਹ ਸਾਡੇ ਸਾਰਿਆਂ ਦਾ ਧਰਮ ਹੀ ਇਨਸਾਨੀਅਤ ਹੈ ਔਰ ਉਹ ਸੇਵਾ ਕਰ ਰਹੇ ਹਾਂ। ਜਿੰਨਾ ਟਾਈਮ ਮਿਲਿਆ, ਜ਼ਿੰਦਗੀ ਕਿਰਾਏ ਦਾ ਘਰ ਹੈ, ਜਿੰਨੀ ਦੇਰ ਹੈਗੀ ਉਹ ਕਿਰਾਏ ਦੇ ਘਰ 'ਚ ਰਹੀ ਜਾਂਦੇ ਆ, ਕਿਰਾਇਆ ਦੇ ਰਹੇ ਹਾਂ। ਜਿਹੜਾ ਬੰਦਾ ਇਹ ਕਿਰਾਇਆ ਦੇਣਾ ਪੈ- ਬੰਦ ਕਰ ਦਿੰਦਾ, ਉਹਨੂੰ ਉਹਦੀ ਇਜੈਕਟਮੈਂਟ ਹੋ ਜਾਂਦੀ ਘਰ 'ਚੋਂ। ਪਤਾ ਨਾ ਕਿ ਜੇ ਕਿਰਾਇਆ ਨਾ ਦਿਓ ਮਕਾਨ ਮਾਲਕ ਨੂੰ ਤੇ ਘਰ ਖਾਲੀ ਹੋ ਜਾਂਦਾ, ਨਾ ਦਿਓ ਆਪੇ ਖਾਲੀ ਹੋ ਜਾਣਾ। ਕਰਮਾਂ ਦੇ ਬੈਗ ਭਰ ਰਹੇ ਹਾਂ।
ਜਸਟਿਸ ਸੇਵਾ ਸੁਸਾਇਟੀ ਵੱਲੋਂ ਜਿਹੜਾ ਸਰਕਾਰੀ ਸਕੂਲ ਵਿੱਚ ਬੈਗ ਵੰਡੇ ਗਏ ਨੇ। ਜਿਵੇਂ ਮੈਂ ਕਰਾਂ ਕੈਮਰਾਮੈਨ ਵੀਰ ਨੂੰ ਕਹੂੰਗਾ ਤਸਵੀਰ ਵਿਖਾਈ ਜਾਵੇ। ਸ੍ਰੀ ਗੁਰੂ ਅਰਜਨ ਦੇਵ ਸਰਕਾਰੀ ਕੰਨਿਆ secondary smart school Tarn Taran middle wing ਵਿੱਚ ਜਿਹੜਾ ਬੱਚਿਆਂ ਨੂੰ ਬੈਗ ਵੰਡੇ ਗਏ ਨੇ, ਤਾਂ ਇਹ ਸੁਸਾਇਟੀ ਕਿਹੜੇ ਕਿਹੜੇ ਕਾਰਜ ਕਰਦੀ ਹੈ, ਇਸ ਸੰਬੰਧੀ ਸਾਰੀ ਗੱਲਬਾਤ ਕਰਕੇ ਜਾਣਾਂਗੇ ਕਿ ਕੀ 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 ਇਹ ਸੁਸਾਇਟੀ ਵੱਲੋਂ ਸੇਵਾ ਦਾ ਮਤਲਬ ਆ, ਸੇ- ਸੇਵਾ ਦਾ ਮਤਲਬ ਆ ਕਿ ਕਿੱਥੇ ਕਿੱਥੇ ਜਿਹੜੇ ਇਹ ਸੇਵਾ ਸੁਸਾਇਟੀ ਕਾਰਜ ਕਰਦੀ ਆ। ਸਭ ਤੋਂ ਪਹਿਲਾਂ ਸਰ ਪੰਜਾਬ ਨਿਊਜ਼ ਤੇ ਜੀ ਆਇਆਂ ਨੂੰ ਆਖਦੇ ਆ ਤਰਨਤਾਰਨ ਪਹੁੰਚਣ ਦੇ ਤੁਹਾਡਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, thank you so much ਤੁਹਾਡਾ ਜੀ। ਤਰਨਤਾਰਨ ਆਏ ਹਾਂ ਔਰ ਅੰਮ੍ਰਿਤਸਰ ਦੇ ਵਿੱਚ ਇਹ ਸਾਡੀਆਂ ਅਨਕੰਡੀਸ਼ਨਲ ਸੇਵਾਵਾਂ ਚੱਲਦੀਆਂ ਰਹਿੰਦੀਆਂ ਨੇ ਤੇ ਸਾਡੇ ਵੀਰ ਨੇ ਕਿਹਾ ਕਿ ਤਰਨਤਾਰਨ ਇੱਕ ਸਕੂਲ ਆ, ਉੱਥੇ ਢਾਈ ਸੌ ਬੱਚਿਆਂ ਨੂੰ ਬੈਗ ਚਾਹੀਦੇ ਨੇ ਤੇ ਲੋੜਵੰਦ ਬੱਚੇ ਨੇ। ਪਰ ਮੈਂ ਇੱਕ ਗੱਲ ਕਹਾਂ, ਇੰਨੇ ਇੰਟੈਲੀਜੈਂਟ ਬੱਚੇ ਤਰਨਤਾਰਨ ਦੀ ਧਰਤੀ ਤੇ ਪੜ੍ਹਾਈ ਕਰਾਈ ਜਾ ਰਹੀ ਹੈ, ਇਹ ਦੇਖ ਕੇ ਇੰਨਾ ਅੱਛਾ ਲੱਗਾ ਕਿ ਨਹੀਂ ਤੇ ਸਾਰੇ ਫੋਰ ਗ੍ਰਾਂਟਡ ਹੀ ਲੈਂਦੇ ਸਰਕਾਰੀ ਸਕੂਲਾਂ ਨੂੰ, ਕੋਈ ਲੋੜ ਨਹੀਂ, ਚਲੋ ਬੱਚੇ ਆਏ ਨਹੀਂ ਆਏ, ਅਟੈਂਡੈਂਸ ਪੂਰੀ ਹੈ, ਬੱਚੇ ਸਾਫ਼ ਸੁਥਰੇ ਆ, ਬੱਚੇ ਪੜ੍ਹ ਰਹੇ ਆ, ਬੱਚੇ ਇੰਟੈਲੀਜੈਂਟ ਹੈ, ਟੀਚਰ ਧਿਆਨ ਦੇ ਰਹੇ ਆ।
ਦੋ ਹਜ਼ਾਰ ਬੱਚਾ ਸਕੂਲ ਦੇ ਵਿੱਚ ਹੈ ਔਰ hats off to school administration, school management ਜਿਨ੍ਹਾਂ ਨੇ ਕੀਤਾ। ਅਸੀਂ ਕੁਝ ਵੀ ਨਹੀਂ ਕੀਤਾ, ਰੋਜ਼ ਇਹਨਾਂ ਨੂੰ ਮਿਲਦੇ, ਅਸੀਂ ਸਿਰਫ ਥੋੜੇ ਜਿਹੇ ਦੋ ਢਾਈ ਸੌ ਬੱਚਿਆਂ ਨੂੰ ਬੈਗ ਦਿੱਤੇ, ਸਟੇਸ਼ਨਰੀ ਦਿੱਤੀ, ਹੌਸਲਾ ਦਿੱਤਾ, ਪਰਸਨੈਲਿਟੀ ਡਿਵੈਲਪਮੈਂਟ ਕਰਾਈ, ਉਹਨਾਂ ਨਾਲ ਪਿਆਰ ਮੁਹੱਬਤ ਕੀਤਾ, ਗੱਲਾਂ ਕੀਤੀਆਂ। ਸਭ ਤੋਂ ਵੱਡੀ ਗੱਲ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਆਪਸ ਵਿੱਚ ਜੈਲਸੀ ਬੜੀ ਹੈ, ਉਹਨੂੰ ਘਟਾਉਣ ਵਾਸਤੇ ਇਹਨਾਂ ਨੂੰ ਜਾਦੂ ਕੀ ਜੱਫੀ ਜਿਹੜੀ ਹੈ ਨਾ, ਮੁੰਨਾ ਭਾਈ ਐਮਬੀਬੀਐਸ ਪਿਕਚਰ ਵਾਲੀ, ਉਹਦਾ ਮੁੱਲ ਦੱਸਿਆ ਕਿ ਜਿੱਥੇ ਕੋਈ ਲੜਾਈ ਹੁੰਦੀ ਹੋਵੇ, ਘੁੱਟ ਕੇ ਜੱਫੀ ਪਾ ਲਓ ਤੇ ਉਹ ਲੜਾਈ ਖਤਮ ਹੋ ਜਾਂਦੀ ਹੈ। ਤੇ ਇਹਨਾਂ ਸਾਰਿਆਂ ਦੀਆਂ ਆਪਸ 'ਚ ਵੀ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਹੁੰਦੀਆਂ। ਅੱਜ ਮੈਨੂੰ ਲੱਗਦਾ ਅੱਜ ਤੋਂ ਬਾਅਦ ਆਪਸ 'ਚ ਸਾਰੇ ਸਾਰੇ ਅੱਜ ਤੋਂ ਬਾਅਦ ਆਪਸ 'ਚ ਪਿਆਰ ਕਰਨਗੇ। ਜਾਦੂ ਦੀ ਜੱਫੀ ਯਾਦ ਹੈ ਨਾ? ਪੱਕਾ? ਉਹ ਕਿਸੇ ਗੈਰ ਨੂੰ ਵੀ ਨਹੀਂ ਪਾ ਲੈਣੀ, ਆਪਣਿਆਂ ਨੂੰ ਹੀ ਪਾਣੀ ਜਾਦੂ ਦੀ ਜੱਫੀ। ਐਵੇਂ ਮੈਨੂੰ ਕਿਤੇ ਬਦਨਾਮ ਨਾ ਕਰਾ ਦਿਓ, ਠੀਕ ਹੈ? ਸੋ ਖੁਸ਼ ਹੋ ਸਾਰੇ ਬੱਚੇ? ਉਹਨਾਂ ਦੀ ਖੁਸ਼ੀ ਦਿਖਾ ਦਿਓ ਸਾਰੇ, ਇੱਕ ਵਾਰੀ ਹੱਸ ਕੇ ਦਿਖਾ ਦਿਓ ਬੈਗ ਉੱਚਾ ਕਰਕੇ।
ਸਰ, ਇਹ ਸੁਸਾਇਟੀ ਵੱਲੋਂ ਕਿਹੜੇ-ਕਿਹੜੇ ਕਾਰਜ ਕੀਤੇ ਜਾਂਦੇ, ਇਹਦੇ ਬਾਰੇ ਜ਼ਰੂਰ ਵਿਸਤਾਰ ਨਾਲ ਦੱਸਿਓ।
ਜੀ, ਅਸੀਂ ਲੋੜਵੰਦ ਕੁਝ ਲੋਕ ਹੋਣ, ਉਹਨਾਂ ਦੇ ਘਰ ਬਣਾਉਂਦੇ ਆ। ਹੁਣ ਤੱਕ ਬਾਹਠ ਘਰ ਬਣਾ ਚੁੱਕੇ ਹਾਂ। ਤਰਨ ਤਾਰਨ ਇਕੱਲੇ 'ਚ ਪੰਦਰਾਂ ਘਰ ਬਣਾ ਚੁੱਕੇ ਹਾਂ। ਹਰ ਮਹੀਨੇ ਪੰਤਾਲੀ ਵਿਡੋਜ਼ ਨੂੰ ਸਤਾਰਾਂ ਸੌ ਰੁਪਏ ਦਾ ਇੱਕ ਬੈਗ ਹੁੰਦਾ, ਗਰੋਸਰੀ ਜਾਂਦੀ ਹੈ। ਤੀਹ, ਹੁਣ ਤੀਹ ਹੋ ਗਏ ਨੇ ਐਤਕੀ ਮਹੀਨੇ, ਇੱਕ ਬਜ਼ੁਰਗ ਵੱਧ ਗਏ ਨੇ। ਉਹ ਬਜ਼ੁਰਗ ਜਿਨ੍ਹਾਂ ਨੂੰ ਉਹਨਾਂ ਦੇ ਘਰਦਿਆਂ ਨੇ ਛੱਡਿਆ ਹੋਇਆ, ਉਹਨਾਂ ਨੂੰ ਪੱਚੀ ਸੌ ਰੁਪਏ ਮਹੀਨਾ ਪੈਨਸ਼ਨ ਜਾਂਦੀ ਹੈ। ਉਸ ਤੋਂ ਇਲਾਵਾ ਟਰੀਟਮੈਂਟ ਦਾ ਤੇ ਸਾਨੂੰ ਪਤਾ ਨਹੀਂ, ਇਸ ਟਾਈਮ ਵੀ ਤਕਰੀਬਨ ਗੁਰੂ ਸਾਹਿਬ ਦਸ ਤੋਂ ਪੰਦਰਾਂ ਪੇਸ਼ੈਂਟਸ ਦਾ ਇਲਾਜ ਕਰਾ ਰਹੇ ਆ। ਔਰ ਇਹ ਕੁਝ ਵੀ ਨਹੀਂ ਜੇ, ਕੋਈ ਗਵਰਨਮੈਂਟ ਹੈਲਪ ਨਹੀਂ ਹੈ। ਇਹ ਸਭ ਹੈ ਜਿਹੜੇ ਤੁਹਾਨੂੰ ਯੋਧੇ ਖੜੇ ਨਜ਼ਰ ਆ ਰਹੇ ਨੇ। ਹਰ ਬੰਦਾ ਦਸਵੰਧ ਕਰਦਾ, ਕਿਰਤ ਕਰੋ, ਨਾਮ ਜਪੋ। ਤੇ ਉਸੇ ਥੀਸਿਸ ਤੇ ਅਸੀਂ ਉਸੇ ਗੁਰੂ ਨਾਨਕ ਸਾਹਿਬ ਦੇ ਥੀਸਿਸ ਦੇ ਜਿਹੜੇ ਤਿੰਨ ਪ੍ਰਿੰਸੀਪਲ ਨੇ, ਏਕ ਓੰਕਾਰ ਦੇ ਉੱਤੇ ਚੱਲ ਰਹੇ ਆ। ਸਾਰੇ ਇਹਦੇ 'ਚ ਖੜੇ ਜੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਇੱਕਾ ਹੀ ਸਾਰਿਆਂ ਦਾ ਨਾਰਾ ਕਿ ਸਰਵਿਸ ਕਰੀਏ ਹਿਊਮੈਨਿਟੀ ਦੀ। ਔਰ ਸਾਰੇ ਸਾਡੇ ਇਹਨਾਂ ਦਾ ਤੁਸੀਂ ਇੱਕ ਵਾਰੀ ਇੱਕ ਵਾਰੀ ਹੁਣੇ ਇਹਨਾਂ ਦਾ ਧਰਮ ਪੁੱਛੋਗੇ ਨਾ, ਇਹਨਾਂ ਦਾ ਜਵਾਬ ਕੁਝ ਹੋਰ ਹੀ ਆਣਾ। ਆਪਣਾ ਧਰਮ ਕੀ ਹੈ ਯਾਰ? ਹਿਊਮੈਨਿਟੀ, ਇਨਸਾਨੀਅਤ। ਇਹ ਸਾਡੇ ਸਾਰਿਆਂ ਦਾ ਧਰਮ ਹੀ ਇਨਸਾਨੀਅਤ ਹੈ ਔਰ ਉਹ ਸੇਵਾ ਕਰ ਰਹੇ ਹਾਂ ਜਿੰਨਾ ਟਾਈਮ ਮਿਲਿਆ। ਜ਼ਿੰਦਗੀ ਕਿਰਾਏ ਦਾ ਘਰ ਹੈ, ਜਿੰਨੀ ਦੇਰ ਹੈਗੀ ਉਹ ਕਿਰਾਏ ਦੇ ਘਰ 'ਚ ਰਹੀ ਜਾਂਦੇ ਆ, ਕਿਰਾਇਆ ਦੇ ਰਹੇ ਆ। ਜਿਹੜਾ ਬੰਦਾ ਇਹ ਕਿਰਾਇਆ ਦੇਣਾ ਪੈਂ- ਬੰਦ ਕਰ ਦਿੰਦਾ, ਉਹਨੂੰ ਉਹਦੀ ਇਜੈਕਟਮੈਂਟ ਹੋ ਜਾਂਦੀ ਘਰ 'ਚੋਂ। ਪਤਾ ਨਾ ਕਿ ਜੇ ਕਿਰਾਇਆ ਨਾ ਦਿਓ ਮਕਾਨ ਮਾਲਕ ਨੂੰ ਤੇ ਘਰ ਖਾਲੀ ਹੋ ਜਾਂਦਾ। ਨਾ ਦਿਓ, ਆਪੇ ਖਾਲੀ ਹੋ ਜਾਣਾ। ਕਰਮਾਂ ਦੇ ਬੈਗ ਭਰ ਰਹੇ ਆ। ਤੁਹਾਡਾ thanks ਕਿ ਤੁਸੀਂ ਅੱਜ ਸਾਨੂੰ ਮਿਲੇ, ਪਿਆਰ ਕੀਤਾ ਔਰ ਆਸ ਕਰਦੇ ਆ ਤਰਨਤਾਰਨ ਦੇ ਵਿੱਚ ਕਿਤੇ ਹੋਰ ਲੋੜ ਹੋਏਗੀ ਤੇ ਤੁਹਾਡੇ ਰਾਹੀਂ ਅੱਗੇ ਹੋਰ ਜਾਵਾਂਗੇ।
ਸਰ, ਇੱਕ ਸਵਾਲ ਜ਼ਰੂਰ ਕਰਨਾ ਚਾਹਾਂਗੇ, ਇਸ ਸੁਸਾਇਟੀ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ?
ਸਰ, ਤਿੰਨ ਪਰਿਵਾਰ ਸੀ, ਆਪਸ ਚ ਜਾਣਦੇ ਨਹੀਂ ਸੀ, ਸੈਰ ਕਰਦੇ ਕਰਦੇ ਮਿਲਦੇ ਹੁੰਦੇ ਸੀ ਆਪਸ 'ਚ, ਥੋੜਾ ਏਕਾ ਹੋਇਆ, ਯੂਨਿਟੀ ਹੋਈ, ਗੱਲ ਕੀਤੀ ਤੇ ਸਾਡੇ ਇੱਕ ਪ੍ਰੈਜ਼ੀਡੈਂਟ ਨੇ, ਇਸ ਵੇਲੇ ਆਸਟ੍ਰੇਲੀਆ ਗਏ ਹੋਏ ਨੇ, ਰਾਜੂ ਭਾਜੀ, ਉਹਨਾਂ ਨੇ ਕਿਹਾ ਕਿ ਯਾਰ ਸਿਰਫ ਆਪਾਂ ਕਿ ਕੋਈ ਆਰਗੇਨਾਈਜੇਸ਼ਨ ਸ਼ੁਰੂ ਕਰਦੇ ਹਾਂ, ਇਕੱਲੇ ਇਕੱਲੇ ਕਰਦੇ ਸੀ, ਤੇ ਉਹਨਾਂ ਨੇ ਕਿਹਾ ਕਿ ਸਿਰਫ ਅ, ਸੇਵਾ ਹੀ ਕਰਨੀ ਹੈ, ਤੇ ਉਹਦਾ ਅੰਗਰੇਜ਼ੀ ਅਨੁਵਾਦ ਕਰ ਦਿੱਤਾ ਸੀ ਜਸਟ ਸੇਵਾ ਸੁਸਾਇਟੀ, ਔਰ ਉਦੋਂ ਦੀ ਦੋ ਹਜ਼ਾਰ ਅਠਾਰਾਂ ਤੋਂ ਚਾਲੂ ਆ। ਅੱਜ ਇੱਕ ਮੈਂ ਹੋਰ ਗੱਲ ਦੱਸਣੀ ਸੀ, ਮੈਨੂੰ ਚੇਤਾ, ਤੁਸੀਂ ਪੁੱਛ ਲਿਆ ਨਾ, ਕਿ ਅੱਜ ਸਵੇਰੇ ਸਵੇਰੇ ਨੌ ਸੌ ਦੋਵਾਂ ਚੈੱਕ ਕੱਟ ਕੇ ਆਏ ਆ।
ਦੋ ਹਜ਼ਾਰ ਅਠਾਰਾਂ ਤੋਂ ਹੁਣ ਤੱਕ ਨੌਂ ਸੌ ਦੋ ਨੰਬਰ ਚੈੱਕ ਦਾ ਕੱਟ ਕੇ ਆਏ ਆ ਔਰ ਇੰਨੀ ਟਰਾਂਸਪੇਰੈਂਸੀ, ਕੋਈ ਕੈਸ਼ ਨਹੀਂ, ਕੋਈ ਕੁਛ ਨਹੀਂ, ਕੋਈ ਜੀਪੇ ਨਹੀਂ, ਕੋਈ ਕੁਛ ਨਹੀਂ। ਇਹੀ ਸਾਰੇ ਪੈਸੇ ਪਾਉਂਦੇ ਨੇ, ਲੋਕਾਂ ਨੂੰ ਵੰਡੀ ਜਾਂਦੇ ਆ। ਇਹਨਾਂ ਨੂੰ ਰੱਬ ਹੋਰ ਦੇਈ ਜਾਂਦਾ, ਉਹ ਹੋਰ ਵੰਡੀ ਜਾਂਦੇ ਨੇ, ਹੋਰ ਆਈ ਜਾਂਦੇ ਨੇ, ਹੋਰ ਵੰਡੀ ਜਾਂਦੇ ਨੇ, ਮਿਹਨਤ ਚੱਲੀ ਜਾਂਦੀ ਹੈ। ਔਰ ਹੁਣ ਇੱਥੇ ਪਹੁੰਚ ਗਿਆ, ਚੀਫ ਮਿਨਿਸਟਰ ਅਵਾਰਡ ਮਿਲਿਆ ਹੈ ਸਾਰੀ ਸੁਸਾਇਟੀ ਨੂੰ, ਕਾਫੀ ਅਵਾਰਡ ਮਿਲੇ ਨੇ। ਅੱਜ ਵੀ ਆ ਦੇਖੋ, ਗੁਰੂ ਅਰਜਨ ਦੇਵ ਜੀ ਦਾ ਅਵਾਰਡ ਮਿਲਿਆ। ਹੀ ਸਾਡਾ ਹੌਸਲਾ ਹੈ, ਕਿਉਂਕਿ ਉਮੀਦ ਦੁਨੀਆ ਕਾ ਹੌਸਲਾ ਹੈ, ਤੂਫਾਨੋਂ ਮੇਂ ਵੀ ਕਿਨਾਰਾ ਹੈ। ਉਹੀ ਚੱਲ ਕੇ ਚੱਲਦੇ ਹਾਂ। ਇੱਕ ਪਾਸੇ ਸ਼ਹਿਰ, ਸਾਰੇ ਸੁਣਿਓ ਫਿਰ, ਇੱਕ ਪਾਸੇ ਸ਼ਹਿਰ, ਦੂਜੇ ਪਾਸੇ ਕਬਰਿਸਤਾਨ ਹੈ। ਕਬਰਿਸਤਾਨ ਦੇ ਰਾਹ ਵਿੱਚ ਪਈ ਹੋਈ ਹੱਡੀ ਦਾ ਵੀ ਬਿਆਨ ਹੈ, ਕਹਿੰਦੀ ਠੋਕਰਾਂ ਨਾ ਮਾਰ, ਮੈਂ ਵੀ ਕਦੀ ਇਨਸਾਨ ਹੈ। ਸੋ ਸਾਰਿਆਂ ਨੇ ਜਾਣਾ, ਪਰ ਜਾਣ ਤੋਂ ਪਹਿਲੇ ਚੰਗਾ ਕਰਨਾ। ਸਾਰੇ ਕੁਝ ਨਾ ਕੁਝ ਚੰਗਾ ਕਰਨਗੇ? ਪੱਕਾ? ਆਰਮੀ ਵਾਲਾ yes, yes sir, thank you.
ਤਾਂ ਧੰਨਵਾਦ। ਤਾਂ ਸਾਡੇ ਨਾਲ ਹੋਰ ਵੀ ਇਸ ਸੁਸਾਇਟੀ ਦੇ ਮੈਂਬਰ ਆਗੂ ਨੇ, ਪ੍ਰਿ- ਅਹ ਮੈਡਮ ਪ੍ਰਿੰਸੀਪਲ ਜੀ ਵੀ ਨੇ। ਮੈਡਮ ਜੀ, ਅੱਜ ਤੁਹਾਡੇ ਕੋਲ ਪਹੁੰਚੇ ਆ ਸੁਸਾਇਟੀ ਵਾਲੇ, ਕਿਵੇਂ ਉਹਨਾਂ ਦਾ ਧੰਨਵਾਦ ਕੀਤਾ?
ਅਸੀਂ ਆਪਣੇ ਸਕੂਲ ਵੱਲੋਂ, ਸਟਾਫ ਵੱਲੋਂ ਸੁਸਾਇਟੀ ਦਾ ਦਿਲੋਂ ਧੰਨਵਾਦ ਕੀਤਾ। ਸਾਨੂੰ ਬੜੀ ਖੁਸ਼ੀ ਹੋਈ ਕਿ ਸਿਰਫ ਇੱਕ ਬੈਗ ਦੇਣ ਹੀ ਨਹੀਂ ਆਏ, ਉਹਨਾਂ ਨੇ ਜਿਵੇਂ ਮੈਂ ਅੱਗੇ ਦੱਸਿਆ, ਬੱਚਿਆਂ ਨੂੰ ਉਹਨਾਂ ਨੇ ਬਹੁਤ ਚੰਗੀਆਂ ਵ- ਗੱਲਾਂ ਸਿਖਾਈਆਂ, ਮੋਰਲ ਵੈਲਿਊ ਸਿਖਾਈਆਂ, ਬੱਚਿਆਂ ਨੂੰ ਪੜ੍ਹਾਈ ਦੀ ਅਹਿਮੀਅਤ ਸਿਖਾਈ, ਕਿ ਦੱਸਿਆ ਕਿ ਸੁਸਾਇਟੀ ਵਿੱਚ ਆਪਾਂ ਕਿੱਦਾਂ ਇਨਸਾਨ ਬਣ ਕੇ ਰਹਿ ਸਕਦੇ ਹਾਂ। ਨਸ਼ਿਆਂ ਨੂੰ ਨਸ਼ਿਆਂ ਦਾ ਉਹਨਾਂ ਨੇ ਕਿਹਾ ਕਿ ਘਰ ਦੇ ਵਿੱਚ ਭਰਾਵਾਂ ਨੂੰ, ਭੈਣਾਂ ਨੂੰ, ਈਵਨ ਨਾਲ ਚਾਈਨਾ ਡੋਰ ਦਾ ਵੀ ਕਿਹਾ ਕਿ ਇਹਨਾਂ ਚੀਜ਼ਾਂ ਨੂੰ ਅਵੋਇਡ ਕਰੋ, ਤਾਂ ਹੀ ਇੱਕ ਚੰਗੀ ਸੁਸਾਇਟੀ ਸਿਰਜ ਸਕਦੇ ਆ। ਤੇ ਧੀਆਂ ਨੂੰ ਪੜ੍ਹਨ ਵਾਸਤੇ ਕਿਹਾ ਕਿ ਧੀਆਂ ਹੀ ਸਮਾਜ ਦਾ ਇੱਕ ਕਰਤਾ ਧਰਤਾ ਹੁੰਦੀਆਂ, ਜਿੱਥੇ ਇੱਕ ਧੀ ਪੜ੍ਹ ਜੇ, ਸਮਝ ਲਓ ਸਾਰਾ ਪਰਿਵਾਰ ਹੀ ਪੜ੍ਹ ਗਿਆ। ਤੇ ਅਸੀਂ ਬੜੇ ਧੰਨਵਾਦੀ ਹਾਂ ਇਹਨਾਂ ਦਾ ਤੇ ਬੜੇ ਖੁਸ਼ ਹਾਂ ਕਿ ਅੱਜ ਬਹੁਤ ਵਧੀਆ ਵਕਤ ਬੀਤਿਆ ਇਹਨਾਂ ਨਾਲ ਤੇ ਬੱਚੇ ਵੀ ਬਹੁਤ ਖੁਸ਼ ਆ, ਪੂਰਾ ਰਿਸਪੌਂਸ ਕੀਤਾ। Thank you ਜੀ।
ਤਾਂ ਮੈਮ, ਅੱਜ ਦੇ ਪ੍ਰੋਗਰਾਮ ਬਾਰੇ, ਪਹਿਲਾਂ ਤਾਂ ਤਰਨ ਤਾਰਨ ਆਇਆ, ਜੀ ਆਇਆਂ ਨੂੰ ਕਹਿੰਦੇ ਤੁਹਾਨੂੰ।
ਬਿਲਕੁਲ ਜੀ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਜੀ, ਸਾਰੀ ਟੀਮ ਦਾ, ਕਿ ਅਸੀਂ ਜਸ ਸੇਵਾ ਸੁਸਾਇਟੀ ਅੱਜ ਸ਼੍ਰੀ ਗੁਰੂ ਅਰਜਨ ਦੇਵ ਜੀ ਸਰਕਾਰੀ ਸੀਨੀਅਰ ਸੈਕੰਡਰੀ ਕੰਨਿਆ ਸਕੂਲ ਦੇ ਵਿੱਚ ਪਹੁੰਚੇ ਹਾਂ ਤੇ ਉੱਥੇ ਆ ਕੇ ਅਸੀਂ ਸਾਰੀ ਟੀਮ ਨੇ ਇੱਥੇ ਬੱਚਿਆਂ ਦੇ ਨਾਲ ਜੋ ਖੁਸ਼ੀਆਂ ਵੰਡੀਆਂ ਨੇ, ਉਹ ਦੇਖ ਕੇ, ਫੀਲ ਕਰਕੇ ਇੰਨਾ ਕੁ ਮਜ਼ਾ ਆ ਰਿਹਾ ਨਾ, ਅਸੀਂ ਤੁਹਾਨੂੰ ਉਹ ਵਰਡਸ ਦੇ ਵਿੱਚ ਵੀ ਬਿਆਨ ਨਹੀਂ ਕਰ ਸਕਦੇ ਹਾਂ ਜੀ। ਤੇ ਬੱਚੇ ਇੱਥੋਂ ਦੇ ਇੰਨੇ ਜ਼ਿਆਦਾ ਇੰਟੈਲੀਜੈਂਟ ਨੇ, ਅਸੀਂ ਆਪ ਦੇਖ ਕੇ ਹੈਰਾਨ ਆ ਕਿ ਬੱਚਿਆਂ ਨਾਲ ਜੋ ਵੀ ਅਸੀਂ ਮੋਰਲ ਵੈਲਿਊਜ਼ ਬੱਚਿਆਂ ਨੂੰ ਦਿੱਤੀਆਂ ਨੇ ਜਾਂ ਦੱਸੀਆਂ ਨੇ, ਉਹ ਬੱਚਿਆਂ ਨੂੰ ਪਹਿਲੇ ਤੋਂ ਹੀ ਪਤਾ ਨੇ। ਜਦਕਿ ਇੱਥੋਂ ਤੋਂ ਪਤਾ ਚੱਲਦਾ ਹੈ ਕਿ ਇੱਥੋਂ ਦੇ ਜਿਹੜੇ ਟੀਚਰਸ ਨੇ ਜਾਂ ਪ੍ਰਿੰਸੀਪਲ ਨੇ, ਉਹ ਸਰਕਾ- ਸਰਕਾਰੀ ਸਕੂਲ ਦੇ ਵਿੱਚ ਵੀ ਕਿੰਨੀ ਕੁ ਜ਼ਿਆਦਾ ਮਿਹਨਤ ਕਰ ਰਹੇ ਨੇ ਕਿ ਬੱਚਿਆਂ ਨੂੰ ਉਹ ਮੋਰਲ ਵੈਲਿਊਜ਼ ਵੀ ਨਾਲ ਸਿਖਾ ਰਹੇ ਨੇ। ਉਹ ਦੱਸ ਰਹੇ ਨੇ ਕਿ ਅਸੀਂ ਜ਼ਿੰਦਗੀ ਕਿਵੇਂ ਜੀਣੀ ਹੈ। ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਅਸੀਂ ਬੱਚਿਆਂ ਨੂੰ ਅੱਜ ਸਿਖਾਈਆਂ ਨੇ, ਪਰਸਨੈਲਿਟੀ ਡਿਵੈਲਪਮੈਂਟ ਦਾ ਵੀ ਉਹਨਾਂ ਨੂੰ ਦੱਸਿਆ ਥੋੜਾ ਥੋੜਾ, ਬੱਚੇ ਬੜੇ ਖੁਸ਼ ਹੋਏ ਨੇ ਕਿ ਅਸੀਂ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਨਾਲ ਲੈ ਕੇ ਆਵਾਂਗੇ। ਕੁਝ ਚਾਈਨਾ ਡੋਰ ਬਾਰੇ ਵੀ ਦੱਸਿਆ, ਯੁੱਧ ਨਸ਼ਿਆਂ ਵਿਰੁੱਧ ਬਾਰੇ ਵੀ ਦੱਸਿਆ ਕਿ ਅਗਰ ਕੋਈ ਘਰ ਦੇ ਵਿੱਚ ਵੀ ਕਰਦਾ ਤੇ ਉਹਨਾਂ ਨੂੰ ਵੀ ਸਮਝਾਓ। ਚਾਈਨਾ ਡੋਰ ਦੇ ਬਾਰੇ ਵੀ ਇਹਨਾਂ ਨੂੰ ਸਾਰਾ ਕੁਝ ਦੱਸਿਆ ਕਿ ਨਾ ਵਰਤਣੀ ਹੈ ਤੇ ਨਾ ਹੀ ਇਹਨਾਂ ਨੂੰ ਅਸੀਂ ਦੇਖ ਸਕਦੇ ਹਾਂ ਕਿਤੇ ਵੀ ਜੀ।
ਇਹ ਸੁਸਾਇਟੀ ਵੱਲੋਂ ਕਿਹੜੇ ਕਿਹੜੇ ਕਾਰਜ ਜਿਹੜੇ ਕੀਤੇ ਜਾਂਦੇ ਆ?
ਇਹਦੀ ਸੁਸਾਇਟੀ ਵੱਲੋਂ ਅਸੀਂ ਬਹੁਤ ਜ਼ਿਆਦਾ ਅ, ਜਿਹੜੇ ਹੈ ਸੋਸ਼ਲ ਕੰਮ ਅਸੀਂ ਕਰ ਰਹੇ ਹਾਂ, ਜਿਹਦੇ ਵਿੱਚ ਬੱਚਿਆਂ ਦੀਆਂ ਐਜੂਕੇਸ਼ਨ ਦੇ ਹੈਗੇ ਨੇ, ਕੁਝ ਟਰੀਟਮੈਂਟਸ ਦੇ ਹੈਗੇ ਨੇ, ਜਿਹੜੇ ਲੋੜਵੰਦ ਪਰਿਵਾਰਾਂ ਦੀਆਂ ਪੈਨਸ਼ਨਸ ਚੱਲਦੀਆਂ ਪਈਆਂ ਨੇ, ਬੱਚਿਆਂ ਦੀਆਂ ਜਿਹੜੀਆਂ ਐਜੂਕੇਸ਼ਨਸ ਹੈਗੇ ਨੇ, ਉਹਨਾਂ ਨੂੰ ਅਸੀਂ ਅਡਾਪਟ ਕਰਦੇ ਹਾਂ ਬੱਚਿਆਂ ਨੂੰ ਵੀ, ਕਿ ਜਿਹੜੇ ਬੱਚੇ ਨਹੀਂ ਪੜ੍ਹ ਸਕਦੇ ਨੇ ਜਾਂ ਅੱਗੇ ਨਹੀਂ ਪੈਸੇ ਦੇ ਸਕਦੇ ਨੇ, ਉਹਨਾਂ ਨੂੰ ਵੀ ਅਸੀਂ ਅਡਾਪਟ ਕਰਕੇ ਉਹਨਾਂ ਦੀ ਅ, ਸਾਰੀ ਸ- ਅ, ਚੁੱਕਦੇ ਹਾਂ, ਫੀਸਿਸ ਨਾਲ ਚੁੱਕਦੇ ਹਾਂ। ਮੈਂ ਆਪਣੇ ਵੱਲੋਂ ਬੱਚਿਆਂ ਨੂੰ ਫ੍ਰੀ ਦੇ ਵਿੱਚ ਵੋਕੇਸ਼ਨਲ ਕੋਰਸਿਸ ਵੀ ਨਾਲ ਕਰਵਾਉਂਦੀ ਹਾਂ, ਜਿਹਦੇ ਵਿੱਚ ਹੁਣ ਤੱਕ ਮੈਂ ਬੱਚਿਆਂ ਨੂੰ ਸਾਢੇ ਚਾਰ ਸੌ ਲੜਕੀਆਂ ਨੂੰ ਫ੍ਰੀ ਦੇ ਵਿੱਚ ਵੋਕੇਸ਼ਨਲ ਕੋਰਸਿਸ ਕਰਵਾ ਚੁੱਕੀ ਹਾਂ, ਜਿਹਦੇ ਵਿੱਚੋਂ ਤਕਰੀਬਨ ਸਾਢੇ ਤਿੰਨ ਸੌ ਚਾਰ ਸੌ ਜਿਹੜੀਆਂ ਲੜਕੀਆਂ ਨੇ, ਉਹ ਆਪਣੇ ਆਪਣੇ ਪੈਰਾਂ ਦੇ ਉੱਤੇ ਅੱਗੇ ਜਾ ਕੇ ਸਟੈਂਡ ਹੈਗੀਆਂ ਨੇ।
ਤਾਂ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਤੇ ਫੇਰ ਇੱਕ ਵਾਰੀ ਜੀ ਆਇਆਂ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਤਾਂ ਇਹ ਸਨ ਉਹ ਸੇਵਾ ਸੁਸਾਇਟੀ ਦੇ ਆਗੂ, ਜਿਨ੍ਹਾਂ ਨੇ ਦੱਸਿਆ ਹੈ ਕਿ ਇਹ ਸੇਵਾ ਸੁਸਾਇਟੀ ਕਿਹੜੇ-ਕਿਹੜੇ ਕਾਰਜ ਕਰਦੀ ਆ ਤੇ ਗਰੀਬਾਂ ਦੇ ਘਰ ਬਣਾ ਚੁੱਕੀ ਆ, ਬੱਚਿਆਂ ਨੂੰ ਫ੍ਰੀ ਜਿਸ ਤਰ੍ਹਾਂ ਕਿਤਾਬਾਂ, ਪੈਨਸ਼ਨਾਂ, ਬੈਗ ਜਿਹੜੇ ਵੰਡਦੀ ਆ, ਤਾਂ ਘਰ ਵੀ ਬਣਾ ਕੇ ਦਿੰਦੀ ਆ ਤੇ ਗਰੀਬ ਲੋਕਾਂ ਨੂੰ ਪੈਨਸ਼ਨਾਂ ਵੀ ਦਿੰਦੀ, ਇਲਾਜ ਵੀ ਕਰਾਉਂਦੀ ਆ। ਤੁਸੀਂ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।